ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦਾ ਆਪਣਾ ਟੌਪਿਕ ਹੈਗਾ ਜੀ ਸਪਾਊਸਲ ਸਪਾਂਸਰਸ਼ਿਪ ਦੇ ਬਾਰੇ, ਤੇ ਜੇ ਤੁਸੀਂ ਆਪਣੇ husband ਜਾਂ wife ਨੂੰ ਕੈਨੇਡਾ 'ਚ ਬੁਲਾਉਣਾ ਚਾਹੁੰਦੇ ਹੋ ਕਿਸੇ ਵੀ ਕੰਟਰੀ ਦੇ ਵਿੱਚੋਂ, ਤਾਂ ਇਹ ਵੀਡੀਓ ਤੁਹਾਡੇ ਲਈ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ Subscribe ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵਧੀਆ ਲੱਗੂਗੀ ਤਾਂ ਸ਼ੇਅਰ ਜ਼ਰੂਰ ਕਰੋ। ਸੋ ਵੀਡੀਓ ਸ਼ੁਰੂ ਕਰਦੇ ਹਾਂ ਜੀ ਸਟੈਪ ਬਾय ਸਟੈਪ ਗਾਈਡੈਂਸ ਦੀ। ਤੋਂ ਪਹਿਲਾ ਆਪਣਾ ਸਟੈਪ ਹੈਗਾ ਜੀ ਐਲੀਜੀਬਿਲਿਟੀ ਕ੍ਰਾਈਟੇਰੀਆ। ਸਭ ਤੋਂ ਪਹਿਲਾਂ ਜਿਹੜਾ ਇੱਕ ਸਪਾਂਸਰ ਆ, ਉਹਦੀ ਐਲੀਜੀਬਿਲਿਟੀ ਕੀ ਹੋਣੀ ਚਾਹੀਦੀ ਹੈ ਨਾ। ਸਪਾਂਸਰ, ਜਿਹੜਾ ਬੰਦਾ ਸਪਾਂਸਰ ਕਰ ਰਿਹਾ, ਉਹ ਸਭ ਤੋਂ ਪਹਿਲਾਂ ਤਾਂ ਇੱਕ ਕੈਨੇਡੀਅਨ ਸਿਟੀਜ਼ਨ ਹੋਣਾ ਚਾਹੀਦਾ ਜਾਂ ਫਿਰ ਇੱਕ ਪਰਮਾਨੈਂਟ ਰੈਜ਼ੀਡੈਂਸ ਹੋਣਾ ਚਾਹੀਦਾ ਆ, ਤੇ ਉਹਦੀ ਉਮਰ 18 ਸਾਲ ਤੋਂ ਵੱਧ ਹੋਣੀ ਚਾਹੀਦੀ ਆ, ਤੇ ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕ੍ਰਿਮੀਨਲ ਰੈਕੋਰਡ ਨਹੀਂ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਜੇ ਤੁਸੀਂ ਪਿਛਲੇ 5 ਸਾਲਾਂ ਦੇ ਵਿੱਚ ਕਿਸੇ ਵੀ ਆਪਣੇ ਹੋਰ ਸਪਾਊਸ ਨੂੰ ਸਪਾਂਸਰ ਕੀਤਾ ਤੇ ਕੈਨੇਡਾ 'ਚ ਬੁਲਾਇਆ, ਤੁਸੀਂ ਹੋਰ ਨੂੰ ਨਹੀਂ ਬੁਲਾ ਸਕਦੇ ਜਦੋਂ ਤੱਕ ਉਹ 5 ਸਾਲ ਨਹੀਂ ਹੁੰਦੇ। ਫਿਰ ਦੂਜਾ ਆ ਜਾਂਦੀ ਕਿੰਨੇ ਤਰ੍ਹਾਂ ਦੀ ਸਪਾਂਸਰਸ਼ਿਪ ਹੁੰਦੀ ਹੈ। ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇਨਲੈਂਡ ਤੇ ਆਊਟਲੈਂਡ। ਇਨਲੈਂਡ ਉਹ ਹੁੰਦੀ ਹੈ ਜਿਨ੍ਹਾਂ ਦੇ ਸਪਾਊਸ ਆਲਰੇਡੀ ਕੈਨੇਡਾ ਦੇ ਵਿੱਚ ਹੈਗੇ ਨੇ, ਚਾਹੇ ਉਹ ਵਿਜ਼ਟਰ ਹੋ ਗਏ, ਵਰਕ ਹੋ ਗਿਆ, ਸਟੱਡੀ ਪਰਮਿਟ ਤੇ ਹੋ ਗਏ। ਤੇ ਆਊਟਲੈਂਡ ਹੁੰਦੇ ਜਿਹੜੇ ਕੈਨੇਡਾ ਤੋਂ ਬਾਹਰ ਨੇ, ਜਿਵੇਂ ਕਿ ਇੰਡੀਆ, ਪਾਕਿਸਤਾਨ ਜਾਂ ਕਿਸੇ ਵੀ ਹੋਰ ਕੰਟਰੀ ਦੇ ਵਿੱਚੋਂ। ਤੇ ਇਹ ਆਪਸ਼ਨ ਡਿਪੈਂਡ ਕਰਦਾ ਤੁਸੀਂ ਕਿਹੜਾ ਵਰਤਦੇ ਹੋ, ਹਨਾ। ਬਾਕੀ ਜਿਹੜਾ ਇਨਲੈਂਡ ਹੁੰਦਾ, ਜਿਹੜਾ ਇੱਥੇ ਕੈਨੇਡਾ 'ਚ ਹੀ ਸਪਾਊਸ ਹੁੰਦਾ, ਉਹ ਓਪਨ ਵਰਕ ਪਰਮਿਟ ਲਈ ਅਪਲਾਈ ਕਰ ਸਕਦਾ ਜਦੋਂ ਆਪਾਂ ਸਪਾਊਸ ਦੇ ਲਈ PR apply ਕਰ ਦਿੰਦੇ ਆ। ਹੁਣ ਗੱਲ ਕਰਦੇ ਹਾਂ ਜੀ ਰਿਕੁਆਇਰਡ ਡਾਕੂਮੈਂਟ ਦੀ। ਸੋ ਜਿਹੜਾ ਸਪਾਂਸਰ ਕਰ ਰਿਹਾ, ਜਿਵੇਂ ਮੰਨ ਲਓ ਜੇ ਕਿਸੇ ਦਾ husband ਇੱਥੇ ਤੇ ਉਹਨੇ wife ਬੁਲਾਣੀ ਹੈ, ਤੇ husband ਦੇ ਡਾਕੂਮੈਂਟ ਕੀ ਕੀ ਚਾਹੀਦੇ ਨੇ? ਪ੍ਰੂਫ ਆਫ ਸਿਟੀਜ਼ਨ ਜਾਂ PR card ਚਾਹੀਦਾ ਆਪਾਂ ਨੂੰ, ਪਾਸਪੋਰਟ ਦੀ ਕਾਪੀ ਚਾਹੀਦੀ ਹੈ, ਟੈਕਸ ਰਿਟਰਨ ਚਾਹੀਦੇ ਆ, ਇੰਪਲੋਇਮੈਂਟ ਲੈਟਰ ਜਾਂ ਫਿਰ ਪੇ ਸਟੱਬ ਚਾਹੀਦੇ ਆ ਜੌਬ ਪ੍ਰੂਫ ਦੇ ਲਈ, ਤਾਂ ਜੋ ਤੁਸੀਂ ਪ੍ਰੂਵ ਕਰ ਸਕੋ ਕਿ ਤੁਸੀਂ ਉਹਨਾਂ ਦਾ ਖਰਚਾ ਝੱਲ ਲਓਗੇ। ਤੇ ਜਿਹਨੂੰ ਸਪਾਂਸਰ ਕਰਨਾ ਆਪਾਂ, ਉਹਦੇ ਕੀ ਕੀ ਡਾਕੂਮੈਂਟ ਚਾਹੀਦੇ ਆ? ਪਾਸਪੋਰਟ ਹੋ ਗਿਆ ਜੀ, birth certificate, police clearance certificate India ਤੋਂ ਜਾਂ ਪਾਕਿਸਤਾਨ ਤੋਂ, ਜਿੱਥੋਂ ਵੀ ਤੁਸੀਂ ਆ ਰਹੇ ਹੋ, ਤੇ ਮੈਡੀਕਲ ਐਗਜ਼ਾਮ ਜੋ ਵੀ IRCC ਦੇ ਥਰੂ ਹੁੰਦਾ ਆ। ਰਿਲੇਸ਼ਨਸ਼ਿਪ ਦੇ ਪ੍ਰੂਫ ਚਾਹੀਦੇ ਆ, ਜਿਹਦੇ ਵਿੱਚ ਆਪਣੇ ਆ ਜਾਂਦੇ ਜੀ ਮੈਰਿਜ ਸਰਟੀਫਿਕੇਟ, ਵੈਡਿੰਗ ਫੋਟੋਜ਼ ਹੋ ਗਈਆਂ, ਚੈਟ ਦੀ ਹਿਸਟਰੀ ਹੋ ਗਈ, ਕਿਤੇ ਘੁੰਮਣ ਗਏ ਹੋ ਉਹਦੀ, ਤੇ ਤੁਸੀਂ ਜੇ ਇੱਕ ਦੂਜੇ ਨੂੰ ਪੈਸੇ ਟ੍ਰਾਂਸਫਰ ਕੀਤੇ ਆ, ਲੈਟਰ ਭੇਜੀ ਆ ਜਾਂ ਫੋਨ ਤੇ ਗੱਲਾਂ ਕੀਤੀਆਂ ਉਹ, ਹਨਾ। ਤੇ ਧਿਆਨ ਰੱਖਿਓ, ਫੇਕ ਮੈਰਿਜ ਜਾਂ ਫੇਕ ਡਾਕੂਮੈਂਟ ਨਾ ਲਾਇਓ, ਸਭ ਤੋਂ ਵੱਡਾ ਖਤਰਾ ਇਹੀ ਆ। ਇਹਨਾਂ ਨੇ ਚੁੱਪ ਕਰਕੇ ਬੈਨ ਲਾ ਦੇਣਾ, ਕੋਈ ਫਾਇਦਾ ਨਹੀਂ ਉਹ ਚੀਜ਼ ਦਾ। ਹੁਣ ਗੱਲ ਕਰਦੇ ਹਾਂ ਕਿ ਆਪਾਂ ਇਹ ਚੀਜ਼ ਨੂੰ ਅਪਲਾਈ ਕਿਵੇਂ ਕਰਨਾ ਹਨ। ਸੋ ਤੁਸੀਂ canada.ca ਤੇ ਜਾਣਾ ਤੇ ਉੱਥੇ ਸਰਚ ਕਰਨਾ Sponser Your Spouse. ਉਸ ਤੋਂ ਬਾਅਦ ਇੱਕ ਆਪਣਾ ਐਪਲੀਕੇਸ਼ਨ ਪੈਕੇਜ ਹੋਊਗਾ, ਉਹ ਡਾਊਨਲੋਡ ਕਰ ਲੈਣਾ, ਜਿਹਦੇ ਵਿੱਚ ਫਾਰਮ ਹੋਣਗੇ 1344, 5532, 0008, 5406, 6669, 5669। ਤੇ ਇਹ ਚਾਰ ਪੰਜ ਤਰ੍ਹਾਂ ਦੇ ਡਾਕੂਮੈਂਟ ਹੋਣਗੇ, ਫਾਰਮ ਹੋਣਗੇ, ਇਹ ਸਾਰੇ ਆਪਾਂ ਡਾਊਨਲੋਡ ਕਰ ਲੈਣੇ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਫਿਲ ਕਰਨਾ, ਹਨਾ, ਕੋਈ ਵੀ ਮਿਸਟੇਕ ਨਾ ਹੋਵੇ। ਫਿਰ ਇਹਨਾਂ ਸਾਰੇ ਡਾਕੂਮੈਂਟ ਨੂੰ ਇਕੱਠਾ ਕਰਕੇ ਆਪਾਂ ਇਹਨਾਂ ਨੂੰ ਸਬਮਿਟ ਕਰਨਾ ਤੇ ਇਹਨਾਂ ਦੀ ਫੀਸ ਹੋਊਗੀ ਲਗਭਗ 1000। ਤੇ ਸਾਰੇ ਡਾਕੂਮੈਂਟ ਇਕੱਠੇ ਕਰਨ ਤੋਂ ਬਾਅਦ ਆਪਾਂ ਨੂੰ ਮੇਕ ਸ਼ੋਰ ਕਰਿਓ ਕਿ ਆਨਲਾਈਨ ਤੁਸੀਂ ਫਿਲ ਕਰਕੇ ਅਪਲਾਈ ਕਰਿਓ, ਕਿ ਆਨਲਾਈਨ ਹੀ ਰਿਕਮੈਂਡਡ ਆ। ਤੇ ਹੁਣ ਗੱਲ ਕਰਦੇ ਹਾਂ ਆਪਣਾ ਪ੍ਰੋਸੈਸਿੰਗ ਟਾਈਮ ਤੇ ਵਰਕ ਪਰਮਿਟ, ਹਨਾ, ਕਿੰਨਾ ਕੁ ਆ। ਸੋ ਜਿਹੜੇ ਆਊਟਲੈਂਡ ਨੇ, ਜਿਹੜੇ ਕੈਨੇਡਾ ਤੋਂ ਬਾਹਰ ਸਪਾਊਸ ਨੇ ਜਿਨ੍ਹਾਂ ਦੇ, ਉਹਨਾਂ ਦਾ 12 ਕੁ ਮਹੀਨੇ ਦਾ ਟਾਈਮ ਚੱਲੀ ਜਾਂਦਾ ਅੱਜ ਕੱਲ੍ਹ। ਤੇ ਜਿਹੜੇ ਇਨਲੈਂਡ, ਜਿਹੜੇ ਆਲਰੇਡੀ ਕੈਨੇਡਾ 'ਚ ਨੇ, ਉਹਨਾਂ ਦਾ ਫਰਕ ਇੰਨਾ ਕੁ ਹੈ, ਜਿਹੜੇ ਬੰਦੇ ਇੱਥੇ ਆਲਰੇਡੀ ਹੈਗੇ ਆ, ਜੇ ਕਿਸੇ ਦਾ wife ਜਾਂ husband ਆਲਰੇਡੀ ਇੱਥੇ ਹੈਗਾ ਤੇ ਉਹਨਾਂ ਨੇ PR ਲਈ ਅਪਲਾਈ ਕਰਨਾ ਆ, ਤਾਂ ਟਾਈਮ ਉਨਾ ਕੁ ਲੱਗਦਾ, ਪਰ ਉਹ ਵਰਕ ਪਰਮਿਟ ਲੈ ਸਕਦਾ, ਓਪਨ ਵਰਕ ਪਰਮਿਟ, ਜੋ ਕਿ 4 ਕੁ 6 ਮਹੀਨਿਆਂ 'ਚ ਆ ਜਾਂਦਾ, ਡਿਪੈਂਡ ਕਰਦਾ ਜੇ ਤੁਸੀਂ ਇਕੱਠੀ ਫਾਈਲ ਲਾਉਂਦੇ ਹੋ। ਤੇ ਟਿਪਸ ਇਹ ਆ ਜੀ, ਤੁਸੀਂ ਜੇ ਆਪਣਾ ਚਾਹੁੰਦੇ ਹੋ ਕਿ ਤੁਹਾਡੀ ਰਿਫਿਊਜ਼ ਨਾ ਹੋਵੇ ਤੇ ਜ਼ਿਆਦਾ ਡਿਲੇ ਨਾ ਹੋਵੇ, ਤੇ ਪਲੀਜ਼ ਜ਼ਰੂਰ ਕਰਿਓ ਕਿ ਜੇ ਤੁਹਾਨੂੰ ਲੋੜ ਪੈਂਦੀ ਆ ਕਿਸੇ ਵੀ ਤਰ੍ਹਾਂ ਦੇ ਡਾਕੂਮੈਂਟ ਨੂੰ ਟਰਾਂਸਲੇਟ ਕਰਾਉਣ ਦੀ, ਹਨਾ, ਮੰਨ ਲਓ ਕਿਸੇ ਦਾ ਪੰਜਾਬੀ 'ਚ ਬਰਥ ਸਰਟੀਫਿਕੇਟ ਹੈਗਾ ਤੇ ਜੇ ਲੋੜ ਆ ਤਾਂ ਉਹਨੂੰ ਇੰਗਲਿਸ਼ 'ਚ ਜਾਂ ਫਰੈਂਚ 'ਚ ਟਰਾਂਸਲੇਟ ਜ਼ਰੂਰ ਕਰਾਇਓ। ਤੇ ਰਿਲੇਸ਼ਨਸ਼ਿਪ ਪ੍ਰੂਫ ਤੁਹਾਡੇ ਬਿਲਕੁਲ ਸਟਰੋਂਗ ਹੋਣੇ ਚਾਹੀਦੇ ਆ। ਜੇ ਤੁਸੀਂ ਹਲੇ ਨਵੇਂ ਨਵੇਂ ਵਿਆਹੇ ਹੋ ਤੇ ਤੁਹਾਡਾ ਅੱਗੇ ਆਈਡੀਆ ਹੈਗਾ ਤੁਸੀਂ ਬਾਹਰ ਜਾਣਾ, ਹਨਾ, ਤਾਂ ਆਪਣੇ ਫੋਟੋਜ਼, ਵੀਡੀਓਜ਼ ਜਿੰਨਾ ਲੈ ਸਕਦੇ ਹੋ, ਸੋਸ਼ਲ ਮੀਡੀਆ ਅਕਾਊਂਟ ਵਧੀਆ ਕਰੋ। ਤੇ ਮੈਨੂੰ ਯਾਦ ਆ ਜਦੋਂ ਸਾਡੀ ਮੈਰਿਜ ਹੋਈ ਸੀ, ਅਸੀਂ ਆਪਣਾ YouTube channel, ਆਪਣਾ Instagram channel ਬਣਾਇਆ ਸੀਗਾ ਨਹੀਂ, ਉਸ 'ਤੇ ਆਪਣੀਆਂ ਪੋਸਟ ਕਰਦੇ ਸੀਗੇ ਕਿ ਜੈਨੂਅਨ ਸੀਗਾ। ਈਵਨ ਕਿ ਸਾਡੀ ਫਾਈਲ ਦੇ ਵਿੱਚ ਅਸੀਂ ਆਪਣਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀਗਾ, ਉਹਦਾ ਲਿੰਕ ਵੀ ਪਾਇਆ ਸੀਗਾ, ਇਹ ਤਾਂ ਜੋ ਇੱਕ ਜੈਨੂਅਨ ਰਿਲੇਸ਼ਨਸ਼ਿਪ ਲੱਗੇ। ਇਸ ਤੋਂ ਬਾਅਦ ਜਿਹੜਾ ਤੁਹਾਡਾ UCI number ਹੁੰਦਾ, ਉਹਨੂੰ ਸੇਫ ਰੱਖੋ, ਕਿਸੇ ਨੂੰ ਨਾ ਦੱਸੋ ਜਾਂ ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਰੱਖੋ ਜਦ ਤੱਕ ਫਾਈਲ ਅਪ ਤੁਹਾਡਾ ਸਕਸੈਸ ਨਹੀਂ ਹੋ ਜਾਂਦੀ। ਤੇ ਜੇ ਖੁਦਾ ਨਾ ਖਾਸਤਾ ਤੁਹਾਨੂੰ ਆਪਣਾ IRCC ਵੱਲੋਂ ਕਾਲ ਆਉਂਦੀ ਆ ਜਾਂ ਜਾਣਕਾਰੀ ਪੁੱਛਦੇ ਆ, ਤਾਂ ਜੋ ਤੁਸੀਂ ਫਾਈਲ ਦੇ ਵਿੱਚ ਦੱਸਿਆ ਉਹੀ ਤੁਸੀਂ ਆਨਸਰ ਕਰਨੇ ਆ। ਜੇ ਉਹਨਾਂ ਦੀ ਕਾਲ ਆਉਂਦੀ ਹੈ ਤੇ ਉਹ ਕੋਈ ਵੀ ਕੁਐਸਚਨ ਤੁਹਾਨੂੰ ਪੁੱਛਦੇ ਆ ਰਿਗਾਰਡਿੰਗ your application, ਹਨਾ। ਸਭ ਤੋਂ ਮੇਨ ਪਾਰਟ ਇਹੀ ਆ, ਜੇ ਤੁਸੀਂ ਚਾਹੁੰਦੇ ਹੋ ਡਿਲੇ ਨਾ ਹੋਵੇ, always always double check your application ਕਿ ਤੁਸੀਂ ਐਪਲੀਕੇਸ਼ਨ ਦੇ ਵਿੱਚ ਭਰਿਆ ਕੀ ਆ ਤੇ ਤੁਸੀਂ ਕੀ ਮਤਲਬ ਗਲਤੀਆਂ ਕੀਆਂ, ਜਾਂ ਪ੍ਰੂਫ ਰੀਡਿੰਗ ਜਿਹਨੂੰ ਆਪਾਂ ਕਹਿੰਦੇ ਨੇ, ਉਹ ਜ਼ਰੂਰ ਕਰੋ। ਤੇ ਅਗਲਾ ਸਟੈਪ ਆ ਗਿਆ, ਜਦੋਂ ਤੁਹਾਡਾ ਸਪਾਊਸ ਦੀ ਮੰਨ ਲਓ ਐਪਲੀਕੇਸ਼ਨ ਅਪਰੂਵ ਹੋ ਗਈ, ਫਿਰ ਆਪਣੇ ਕੀ ਸਟੈਪ, ਹਨਾ? ਜਦੋਂ ਐਪਲੀਕੇਸ਼ਨ ਅਪਰੂਵ ਹੋ ਜਾਂਦੀ ਹੈ ਤਾਂ ਤੁਹਾਡੇ ਸਪਾਊਸ ਦੀ COPR ਆ ਜਾਣੀ ਹੈ, ਕਨਫਰਮੇਸ਼ਨ ਆਫ ਪਰਮਾਨੈਂਟ ਰੈਜ਼ੀਡੈਂਸੀ। ਤੇ ਜਦੋਂ ਉਹ ਬਾਹਰਲੀ ਕੰਟਰੀ ਤੋਂ ਕੈਨੇਡਾ ਦੇ ਵਿੱਚ ਲੈਂਡ ਹੁੰਦੇ ਆ ਤਾਂ ਉਹ PR card ਲਈ ਐਲੀਜੀਬਲ ਹੋ ਜਾਂਦੇ ਆ। ਤੇ ਜਿਨ੍ਹਾਂ ਦੇ ਸਪਾਊਸ ਆਲਰੇਡੀ ਕੈਨੇਡਾ 'ਚ ਹੈਗੇ ਆ, ਉਹ COPR ਆਉਣ ਸਾਰ ਹੀ ਉਹਨਾਂ ਦਾ PR card ਆਉਣ ਦਾ ਵੀ ਪ੍ਰੋਸੈਸ ਸ਼ੁਰੂ ਹੋ ਜਾਂਦਾ। ਸੋ ਇਹ ਸੀਗੀ ਜੀ ਆਪਣੀ ਪੂਰੀ ਫੁੱਲ ਗਾਈਡੈਂਸ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੇਗੀ ਤੇ ਜਾਣਕਾਰੀ ਵੀ ਤੁਹਾਨੂੰ ਵਧੀਆ ਲੱਗੀ ਹੋਊ। ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਆ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਤੁਹਾਡੇ ਹਰ ਇੱਕ ਕੁਐਸਚਨ ਦਾ ਆਨਸਰ ਕਰਨ ਦੇ ਲਈ ਤੇ ਜਿੰਨੀ ਮੇਰੇ ਤੋਂ ਹੋ ਸਕਦੀ ਉਨੀ ਤੁਹਾਡੀ ਹੈਲਪ ਕਰੂੰਗਾ। ਤੇ ਪਰ ਜਾਣ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ Subscribe ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ।